ਇਹ ਲੜਾਈ ਹੈ, ਹੋਰ ਕੁਝ ਨਹੀਂ। ਸੱਚ ਕੀ ਹੈ? ਲਿਖ ਕੇ ਦਸਮ ਪਾਤਸ਼ਾਹ ਕਹਿੰਦੇ ਨੇ, ਕਹਿੰਦੇ, ਅਵਰ ਬਾਸਨਾ ਨਾਹਿ ਪ੍ਰਭ ਧਰਮ ਜੁੱਧ ਕੇ ਚਾਏ। ਇਹ ਧਰਮ ਯੁੱਧ, ਇਹ ਯੁੱਧ ਹੈ ਧਰਮ ਯੁੱਧ। ਧਰਮ ਯੁੱਧ ਦਾ ਮੋਰਚਾ ਲਾਉਂਦੇ ਫਿਰਦੇ ਨੇ। ਕਿੱਥੇ ਗਿਆ ਧਰਮ ਯੁੱਧ? ਸਾਰੀ ਦੁਨੀਆ 'ਚ ਹੁਣ ਧਰਮ ਫੈਲ ਗਿਆ। ਉਹ ਕੁਰਸੀ ਯੁੱਧ ਨੂੰ ਧਰਮ ਯੁੱਧ ਕਹਿਣ ਲੱਗ ਗਏ। ਸੰਤਾਂ ਨੇ ਕਹਿ ਤਾ ਕੁਰਸੀ ਯੁੱਧ, ਉਹਦੇ ਖਿਲਾਫ ਹੀ ਹੋ ਗਏ। ਹੁਣ ਤੁਹਾਨੂੰ ਦੱਸਾਂਗੇ ਧਰਮ ਯੁੱਧ ਕੀ ਹੁੰਦਾ, ਕੁਰਸੀ ਯੁੱਧ ਕੀ ਹੁੰਦਾ। ਉਹਨੇ ਠੀਕ ਕਿਹਾ ਸੀ। ਧਰਮ ਯੁੱਧ ਸੀ, ਫਿਰ ਤੁਸੀਂ ਜਿੱਤਿਆ ਕਿਉਂ ਨਾ, ਭੱਜੇ ਕਿਉਂ? ਧਰਮ ਯੁੱਧ ਤੋਂ ਭੱਜਦੇ ਹੁੰਦੇ ਨੇ। ਧਰਮ ਯੁੱਧ ਚੋਂ ਭੱਜੇ ਕਾਹਤੇ ਤੁਸੀਂ? ਭਗੌੜੇ ਹੋ ਤੁਸੀਂ ਧਰਮ ਯੁੱਧ ਦੇ, ਜਾਂ ਫਿਰ ਹਥਿਆਰ ਚੱਕੋ, ਉੱਥੇ ਹੀ ਲੜੋ, ਜਿਹੜਾ ਧਰਮ ਯੁੱਧ ਸ਼ੁਰੂ ਕੀਤਾ ਸੀ। ਆਪਣੀ ਮਰਜ਼ੀ ਨਾਲ ਜੋ ਮਰਜ਼ੀ ਅਰਥ ਦੇ ਲਓ ਤੁਸੀਂ, ਤੁਹਾਨੂੰ ਕੌਣ ਦੇਣ ਦੇ ਦੂਗਾ ਅਰਥ? ਉਹ ਸਾਰਾ ਹਿਸਾਬ ਲੈ ਲੈਣਾ ਇਹਨਾਂ ਤੇ, ਸੰਗਤ ਹਿਸਾਬ ਲਊਗੀ ਇਹਨਾਂ ਤੇ, ਜੋ ਬੰਦੇ ਮਰਵਾਏ ਨੇ, ਜੋ ਇਹਨਾਂ ਨੇ ਕੰਮ ਕੀਤੇ ਨੇ। ਧਰਮ ਜਿਹਨੂੰ ਤੁਸੀਂ ਕਹਿੰਦੇ ਹੋ ਧਰਮ ਹੈ, ਜਿਹਨੂੰ ਤੁਸੀਂ ਕਹਿੰਦੇ ਹੋ ਉਹ ਅਧਰਮ। ਧਰਮ ਇੱਥੇ ਪਤਾ ਲੱਗੂਗਾ ਕੀ ਹੈ, ਅਧਰਮ ਇੱਥੋਂ ਪਤਾ ਲੱਗੂਗਾ ਕੀ ਹੈ। ਮੇਰੇ ਕਹਿਣ ਦਾ ਹੋਰ ਕਿਸੇ ਦੇ ਕਹਿਣ ਦਾ ਕੀ ਮਤਲਬ? ਆ ਪਿਆ ਸਾਡੇ ਕੋਲ ਸਭ ਕੁਝ। ਇੱਥੋਂ ਤੋਲ, ਤੱਕੜੀ ਪਈ ਆ, ਵੱਟਾ ਪਿਆ, ਤੋਲ ਲਓ। ਹੁਣ ਅੰਦਾਜ਼ੇ ਦਾ ਮਤਲਬ ਇਹ ਨਹੀਂ, ਤੋਲ ਲਓ ਤਾਂ ਹਰ ਚੀਜ਼ ਤੁਲ ਜਾਣੀ ਆ ਕੰਡੇ ਤੇ, ਆਪੇ ਭੁਲੇਖਾ ਨਿਕਲ ਜੂਗਾ। ਹਾਂਜੀ।